ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਵਧੀਆ ਵੀਡੀਓ। ਅਮਨ ਦੀ ਇੱਕ ਬਹੁਤ ਪੁਰਾਣੀ ਚੁੰਨੀ ਆ ਤੇ ਜੋ ਕੰਮ ਦੇ ਮਤਲਬ ਕਿਸੇ ਸੂਟ ਦੇ ਸੈੱਟ ਨਹੀਂ ਆ ਰਹੀ ਸੀ। ਅੱਜ ਆਪਾਂ ਉਹਦਾ ਇਹ ਲਾ ਲਓ ਵੀ ਜਿਵੇਂ ਆਪਾਂ ਮੇਕਓਵਰ ਨਹੀਂ ਕਰਦੇ ਹੁੰਦੇ, ਬੰਦੇ ਦਾ ਮੇਕਓਵਰ ਕਰਦੇ ਹੁੰਦੇ, ਅੱਜ ਅੱਜ ਚੁੰਨੀ ਦਾ ਮੇਕਓਵਰ ਕਰਾਂਗੇ ਆਪਾਂ, ਉਹਨੂੰ ਦੁਬਾਰੇ ਵਧੀਆ ਬਣਾਵਾਂਗੇ। ਉਹਦੇ ਉੱਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਿਓ ਤੁਸੀਂ ਵੀ ਆਪਾਂ ਚੁੰਨੀ ਨੂੰ ਨਵੇਂ ਰਿਵਾਜ ਦੀ ਚੁੰਨੀ ਕਿਵੇਂ ਕਿੱਦਾਂ ਬਣਾਉਣੇ ਆ। ਵੀਡੀਓ ਨਾਲ ਬਣੇ ਰਹੋ। ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਹ ਚੁੰਨੀ ਹੈ ਜੀ, ਇਹ ਪਹਿਲਾਂ ਵਾਲੇ ਆਪਣਾ ਜੋਰਜੱਟ ਦੀ ਚੁੰਨੀ ਆ। ਵੈਸੇ ਤੁਹਾਨੂੰ ਦੇਖਣ ਨੂੰ ਇਹ ਨਵੀਂ ਜਿਹੀ ਲੱਗ ਰਹੀ ਹੋਊ, ਕਿਉਂ ਇਹਦੇ ਉੱਤੇ ਵਧੀਆ ਪ੍ਰੈਸ ਪ੍ਰੁੱਸ ਮਾਰ ਕੇ ਥੋੜ੍ਹਾ ਜਿਹਾ ਇਹਨੂੰ ਉਹ ਕਰਿਆ ਵੀ ਨਹੀਂ ਬਲ ਬੁਲਾਂ ਜਾਂ ਬਾਹਲੀ ਜ਼ਿਆਦਾ ਪੁਰਾਣੀ ਲੱਗਦੀ। ਵੈਸੇ ਇਹ ਕਾਫੀ ਪੁਰਾਣੀ ਆ।
ਇਹ ਤੇ ਗੋਟਾ ਵੀ ਪੁਰਾਣਾ ਲੱਗਿਆ।
ਹਾਂ, ਗੋਟਾ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਭੈਣਾਂ ਨੂੰ ਤਾਂ ਪਤਾ ਹੋਊਗਾ ਨਾ ਵੀ ਇਹ।
ਤੇ ਵੈਸੇ ਤਾਂ ਹੁਣ ਵੀ ਚੱਲੀ ਜਾਂਦਾ ਇਹ।
ਹਾਂ
ਤੇ ਆਹ ਦੇਖੋ, ਇਹਦੇ ਤੇ ਕਢਾਈ ਹੋਈ ਹੋਈ ਹੈ ਪਹਿਲਾਂ ਸੂਟ ਦੇ ਨਾਲ ਦੀ, ਐਵੇਂ ਦਾ ਸੂਟ ਸੀ ਇਹਦੇ ਨਾਲ।
ਹਾਂ, ਉਹ ਸੂਟ ਖਰਾਬ ਹੋ ਗਿਆ।
ਹੂੰ।
ਤੇ ਅਮਨ ਦੱਸਣਗੇ ਵੀ ਕੀ ਇਹਦਾ ਹੁਣ ਕਿਵੇਂ ਕਰਨਗੇ, ਪਾਰਟੀ ਵੀਅਰ ਕਿਵੇਂ ਬਣਾਉਣਗੇ ਇਹਨੂੰ।
ਜਿਵੇਂ ਹੁਣ ਇਹਦੇ ਆ ਕੋਨੇ ਕੋਨੇ ਤੇ ਆਹ ਵਾਲੇ ਫਲਾਵਰ ਬਣੇ ਹੋਏ ਨੇ, ਆਪਾਂ ਨੇ ਇਹ ਫਲਾਵਰਾਂ ਨੂੰ ਮਤਲਬ ਲੁਕਾਉਣਾ ਗਾ ਜਾਂ ਹਨਾ ਵੀ ਕਿਵੇਂ ਆਪਾਂ ਇਹਨਾਂ ਦਾ ਉਹ ਕਰਦੇ ਹਾਂ।
ਹੂੰ
ਜਿਵੇਂ ਇਹਦੇ ਨਾਲ ਆਪਣੇ ਮੈਚਿੰਗ ਸੂਟ ਹੋ ਗਿਆ ਇਹ ਵਾਲਾ, ਜਿਵੇਂ ਹੁਣ ਅੱਜ ਕੱਲ੍ਹ ਚੱਲੇ ਹੋਏ ਨੇ ਬਰੋਕਟ ਦੇ ਸੂਟ।
ਹੂੰ ਹੂੰ
ਇਹ ਮੈਂ ਕਮੀਜ਼ ਤਿਆਰ ਕਰੀ ਸੀ, ਇਹ ਇਹਦੇ ਨਾਲ ਇਹਦਾ ਕਲਰ ਮੈਚ ਕਰਦਾ ਸੂਟ ਨਾਲ।
ਹੂੰ ਹੂੰ ਹੂੰ।
ਵੈਸੇ ਤਾਂ ਇਹ ਸੂਟ ਨਾਲ ਚੁੰਨੀ ਹੋਰ ਹੈਗੀ ਆ, ਤੇ ਮੈਨੂੰ ਐਂ ਹੋ ਗਿਆ ਵੀ ਉਹ ਥੋੜ੍ਹੀ ਜਿਹੀ ਹੈਵੀ ਆ, ਉਹਦੀ ਲੁੱਕ ਹੈਵੀ ਆ, ਇਹ ਥੋੜ੍ਹੀ ਜਿਹੀ ਹੌਲੀ ਜਿਹੀ ਚੁੰਨੀ ਆ।
ਬਾਕੀ ਆਹ ਵਾਸਾ ਲਾਓਗੇ?
ਹਾਂ, ਇਹਦੇ ਤੇ ਆਪਾਂ ਇਹਦਾ ਪੈਚ ਵਰਕ ਤਿਆਰ ਕਰਾਂਗੇ। ਇਹ ਜਿਵੇਂ ਹੁਣ ਆਹ ਫਲਾਵਰ ਬਣੇ ਹੋਏ ਨੇ, ਇਹਨਾਂ ਨੂੰ ਆਪਾਂ ਨੇ ਐਵੇਂ ਲੁਕਾਉਣਾ ਇਹਦੇ ਨਾਲ। ਇਸ ਤਰ੍ਹਾਂ ਆਪਾਂ ਇਹਦੇ ਤੇ ਕੋਈ ਫਲਾਵਰ, ਜਿਵੇਂ ਹੁਣ ਟਰੈਂਡ ਚੱਲ ਰਿਹਾ ਹੈ ਨਾ, ਉਹ ਚੀਜ਼ ਬਣਾਵਾਂਗੇ ਇਹਦੇ ਤੇ।
ਠੀਕ ਹੈ। ਹੂੰ ਹੂੰ ਹੂੰ। ਤੇ ਇਹਦੇ ਕਿੱਥੇ ਕਿੱਥੇ ਫੁੱਲ ਨੇ ਪਹਿਲਾਂ?
ਇਹਦੇ ਚਾਰੇ ਚਾਰੇ ਖੁੰਝਿਆਂ ਤੇ ਫੁੱਲ ਨੇ ਇਹਦੇ ਤੇ, ਆਪਾਂ ਖੁੰਝਿਆਂ ਤੇ ਹੀ ਬਣਾਵਾਂਗੇ, ਬਾਹਲਾ ਜ਼ਿਆਦਾ ਹੈਵੀ ਨਹੀਂ ਕਰਦੇ, ਫਿਰ ਦੁਪੱਟਾ ਫੇਰ ਹੈਵੀ ਹੋ ਜਾਊਗਾ, ਲੈਣਾ ਔਖਾ ਹੋ ਜਾਂਦਾ ਫਿਰ ਹੈਵੀ ਦੁਪੱਟਾ।
ਹੂੰ। ਤੇ ਫਿਰ ਇਹ ਐਂ ਬਣ ਜੂਗੀ ਆਪਣਾ ਨਵੇਂ ਰਿਵਾਜ ਦੀ,
ਤੇ ਹੁਣ ਆਪਾਂ ਇਹਦੇ ਬਣਾਉਣੇ ਪੈਚ।
ਫਿਰ ਉਹਦੇ ਅਕੋਰਡਿੰਗ ਕੱਟਣੇ ਪੈਣਗੇ ਨਾ।
ਹਾਂ, ਫਲਾਵਰ ਜਿਵੇਂ ਹੁਣ ਅੱਜ ਕੱਲ੍ਹ ਟਰੈਂਡ ਆ, ਉਵੇਂ ਦਾ ਫਲਾਵਰ ਬਣਾ ਕੇ ਇਹਦੇ ਤੇ ਪੈਚ ਲਗਾਵਾਂਗੇ ਆਪਾਂ।
ਆਪਾਂ ਦੇਖਦੇ ਹਾਂ ਨਾ, ਜੇ ਜ਼ਿਆਦਾ ਸਮਾਂ ਲੱਗਦਾ ਹੋਇਆ ਤੁਹਾਨੂੰ ਇੱਕ ਲਾ ਕੇ ਦਿਖਾ ਦਾਂਗੇ, ਮਤਲਬ ਦੋ ਪਾਰਟ ਦੇ ਵਿੱਚ ਬਣਾ ਦਾਂਗੇ ਫਿਰ, ਹੈ ਨਾ।
ਹੂੰ।
ਦੂਜੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਚੁੰਨੀ ਕੰਪਲੀਟ ਹੋਈ ਦਿਖਾ ਦਾਂਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਪੈਚ ਲਾ ਕੇ ਦਿਖਾ ਦਿੰਦੇ ਹਾਂ। ਵੀਡੀਓ ਨਾਲ ਬਣੇ ਰਹੋ, ਸਾਰੀ ਦੇਖਿਓ, ਸਕਿੱਪ ਨਾ ਕਰਿਓ।
ਡਿਜ਼ਾਈਨ ਦੇਖਦੇ ਹਾਂ ਜੀ ਅਸੀਂ। ਜਿਵੇਂ ਹੁਣ ਆਹ ਫੁੱਲ ਦੀ ਹੈ ਨਾ ਚੜਾਈ ਹੈ ਜਿਹੜੀ, ਜਿਵੇਂ ਆਹ ਡਿਜ਼ਾਈਨ ਆ ਗਿਆ, ਆਪਾਂ ਇਹ ਦੇਖਦੇ ਹਾਂ ਵੀ ਇਹਨਾਂ ਦੋਨਾਂ 'ਚੋਂ ਵੀ ਕਿਹੜਾ ਫੁੱਲ ਉਹਨੂੰ ਕਵਰ ਕਰ ਲੂਗਾ। ਅਤੇ ਇੱਦਾਂ ਆਪਾਂ ਫਿਰ ਕੱਟ ਕੇ ਪੈਚ ਲਾ ਕੇ ਉਹਨੂੰ ਜਰੀ ਦੇ ਨਾਲ ਇਹਦੀ ਆਊਟਲਾਈਨ ਬਣਾਵਾਂਗੇ। ਜਿਵੇਂ ਹੁਣ ਆਹ ਫੁੱਲ ਆਪਾਂ ਧਰ ਕੇ ਦੇਖਦੇ ਹਾਂ ਵੀ ਕਿਹੜਾ ਸੈੱਟ ਆਉਂਦਾ, ਫਿਰ ਉਹਦੇ ਅਕੋਰਡਿੰਗ ਆਪਾਂ ਪੈਚ ਕੱਟਾਂਗੇ।
ਆਹ ਵਾਲੀ ਬਣਾ ਲੈਂਦੇ ਹਾਂ, ਥੋੜ੍ਹਾ ਵੱਡਾ ਕਟਿੰਗ ਕਰਨਾ।
ਆ ਜੂਗਾ ਸੈੱਟ ਇਹ? ਹਾਂ, ਦੇਖੋ ਨਾ, ਗੁਲਾਬ ਦਾ ਫੁੱਲ ਬਣਿਆ ਹੋਇਆ, ਸੋਹਣਾ ਬਣਿਆ ਹੋਇਆ ਪੂਰਾ ਵਧੀਆ। ਅਤੇ ਇਹਨੂੰ ਆਪਾਂ ਜਿਵੇਂ ਬਣਿਆ ਹੋਇਆ ਉਹਦੇ ਅਕੋਰਡਿੰਗ ਆਪਾਂ ਇਹਨੂੰ ਕੱਟ ਲਾਂਗੇ। ਆਹ ਲਓ ਜੀ, ਆਪਾਂ ਨੇ ਇਹਨੂੰ ਕੱਟ ਲਿਆ ਅਤੇ ਜਿੰਨਾ ਇਹ ਬਣਿਆ ਹੋਇਆ ਸੀਗਾ ਹੈ ਨਾ, ਉਹਦੇ ਅਕੋਰਡਿੰਗ ਆਪਾਂ ਥੋੜ੍ਹਾ ਜਿਹਾ ਵੱਡਾ ਕੱਟ ਲਿਆ, ਮਤਲਬ ਉਸੇ ਡਿਜ਼ਾਈਨ ਦੇ ਵਿੱਚ, ਤਾਂ ਕਿ ਜਿਹੜੀ ਆ ਕਢਾਈ ਹੋਈ ਹੋਈ ਹੈ ਨਾ ਵੀ ਇਹਨੂੰ ਇਹ ਲੁਕੋ ਲਏ। ਇੱਦਾਂ ਆਪਾਂ ਇਹਦੇ ਅਕੋਰਡਿੰਗ ਫਿਰ ਆਪਾਂ ਹੁਣ ਪੈਚ ਕੱਟਾਂਗੇ। ਜੋ ਆ ਕੱਪੜਾ ਅਮਨ ਨੇ ਲੈਤਾ, ਉਹਦੇ ਉੱਤੇ ਆਪਾਂ ਆਹ ਪੇਪਰ ਰੱਖ ਕੇ ਜਿਹਦੇ ਡਿਜ਼ਾਈਨ ਬਣਿਆ ਹੋਇਆ ਨਾ, ਅਤੇ ਫਿਰ ਆਪਾਂ ਇਹਨੂੰ ਕੱਪੜੇ ਨੂੰ ਕੱਟ ਲਾਂਗੇ। ਪਹਿਲਾਂ ਆਪਾਂ ਚਾਕ ਦੇ ਨਾਲ ਉਹਦੀ ਆਊਟਲਾਈਨ ਬਣਾ ਲਾਂਗੇ ਤਾਂ ਕਿ ਆਪਾਂ ਨੂੰ ਕੱਟਣ ਦੇ ਵਿੱਚ ਆਸਾਨੀ ਰਹੇ।
ਤੇ ਆਪਾਂ ਇੰਨਾ ਕੁ ਚੌਰਸ ਪੀਸ ਕੱਟ ਲਾਂਗੇ, ਕੱਟ ਕੇ ਫਿਰ ਇਹਨੂੰ ਉਹਦੇ ਤੇ ਅਟੈਚ ਕਰਾਂਗੇ।
ਦੇਖੀਏ ਹੁਣ ਜਿਹੜਾ ਇਹ ਚੌਕ ਘਸਾਇਆ ਉਹਦੇ ਨਾਲ ਵੀ ਕਿੰਨਾ ਸੋਹਣਾ ਜਿਹਾ ਲੱਗ ਰਿਹਾ ਨਾ ਐਂ। ਇਹ ਦੇਖੋ, ਇਹਨੂੰ ਆਪਾਂ ਫਿਰ ਕੱਟ ਲਾਂਗੇ ਕਟਰ ਜਾਂ ਕੈਂਚੀ ਦੀ ਮਦਦ ਨਾਲ। ਅਤੇ ਤੁਸੀਂ ਦੇਖਿਓ ਨਾ, ਜਦੋਂ ਬਣ ਕੇ ਤਿਆਰ ਹੋਊਗਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹਨੂੰ ਆਪਾਂ ਚੌਰਸ ਕੱਟ
ਇਹ ਬਰੋਕਟ ਦਾ ਪੀਸ ਆ, ਨਹੀਂ ਆਪਾਂ ਇਹਦੇ ਨੀਚੇ ਹਨਾ ਜਿਹੜਾ ਆਪਣਾ ਪੇਸਟਿੰਗ ਪੇਪਰ ਹੁੰਦਾ ਉਹ ਵੀ ਲਗਾ ਸਕਦੇ ਹਾਂ।
ਹੂੰ ਹੂੰ
ਉਹ ਲਗਾ ਕੇ ਥੋੜ੍ਹੀ ਜਿਹੀ ਆਹ ਸਖਤ ਜਿਹਾ ਹੋ ਜਾਂਦਾ ਫਿਰ ਉਹਦੇ ਨਾਲ। ਇਹ ਬਰੋਕਟ ਕਰਕੇ ਐ ਵੀ ਸਿੱਧਾ ਸਿੱਧਾ ਜਿਹਾ ਕੱਪੜਾ ਗਾ। ਜਿਵੇਂ ਹੁਣ ਆਪਣਾ ਕਈ ਵਾਰ ਕਰੇਪ ਵਗੈਰਾ ਦਾ ਪੈਚ ਲਾਉਣਾ ਹੁੰਦਾ ਆਪਾਂ ਨੇ, ਉਹਦੇ ਥੱਲੇ ਪੇਸਟਿੰਗ ਪੇਪਰ ਨੂੰ ਅਟੈਚ ਕਰਕੇ ਹਨਾ ਆਪਾਂ ਉਹਦੇ ਨਾਲ ਅਟੈਚ ਕਰ ਸਕਦੇ ਹਾਂ।
ਇਹ ਆਪਾਂ ਚੌਰਸ ਕੱਟ ਲਿਆ।
ਤੇ ਹੁਣ ਜਿਹੜਾ ਆਹ ਵਾਲਾ ਵਿੱਚ ਵਾਲਾ ਡਿਜ਼ਾਈਨ ਆ ਇਹਦਾ, ਆਹ ਵਾਲਾ ਵਿੱਚ ਵਾਲਾ ਡਿਜ਼ਾਈਨ ਆ, ਇਹ ਸਾਰਾ ਆਪਾਂ ਇਹਦੇ ਤੇ ਬਾਅਦ ਚ ਫਿਲ ਕਰਾਂਗੇ।
ਹੂੰ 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 ਹੂੰ
ਪਹਿਲਾਂ ਇਹਨੂੰ ਅਟੈਚ ਕਰਦੇ ਹਾਂ ਆਪਾਂ।
ਮੈਂ ਕਹਿ ਰਿਹਾ ਸੀਗਾ ਵੀ ਆਪਣੇ ਚੌਰਸ ਤਾਂ ਕੱਟਿਆ ਵੀ ਤਾਂ ਕਿ ਇਹ ਪੈਚ ਲਾਉਣ ਦੇ ਸੌਖਾ ਰਹੇ, ਬਾਅਦ ਚੋਂ ਕੱਟਣਾ ਵੀ ਕੱਟਣਾ ਵੀ ਹੈ ਨਾ ਆਪਾਂ ਨੇ ਇਹ। ਲਓ ਜੀ, ਹੁਣ ਆਪਾਂ ਜਿੱਥੇ ਪੈਚ ਲਾਉਣਾ ਉਹਦੇ ਅਕੋਰਡਿੰਗ ਆਪਾਂ ਫਰੇਮ ਲਾ ਲਾਂਗੇ ਅਤੇ ਛੋਟਾ ਫਰੇਮ ਲਾ ਰਹੇ ਹਾਂ ਆਪਾਂ ਤਾਂ ਕਿ ਇਹਦੇ ਵਿੱਚ ਆਪਾਂ ਨੂੰ ਸੌਖਾ ਰਹੇ ਕਢਾਈ ਕਰਨਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਚੁੰਨੀ ਕਿੰਨੀ ਪੁਰਾਣੀ ਆ ਨਾ। ਆਹ ਪੇਪਰ ਵੀ ਦੇਖੋ ਜਿਹੜਾ ਕਢਾਈ ਲਈ ਯੂਜ਼ ਕੀਤਾ ਹੋਇਆ ਨੀਚੇ ਨਾ, ਕਿੰਨਾ ਪੁਰਾਣਾ ਹੋ ਚੁੱਕਿਆ। ਅਖਬਾਰ ਲੱਗਿਆ ਹੋਇਆ ਹੁਣ।
ਅਖਬਾਰ ਲੱਗਿਆ ਹੈ,
ਹਾਂ, ਪਹਿਲਾਂ ਅਖਬਾਰ ਲਾ ਕੇ ਕਰ ਦਿੰਦੇ ਹੋਣਗੇ ਕਢਾਈ। ਕੰਪਿਊਟਰ ਕਢਾਈ ਹੈ ਇਹ ਕਿ ਹੈਂਡ ਵਰਕ ਆ?
ਕੰਪਿਊਟਰ ਕਢਾਈ ਲੱਗਦੀ ਹੈ।
ਲਓ ਜੀ, ਹੁਣ ਆਪਾਂ ਉਹ ਪੈਚ ਨੂੰ ਅਟੈਚ ਕਰਾਂਗੇ ਇਹਦੇ ਉੱਤੇ। ਇਹ ਜਰੀ ਦੇ ਨਾਲ ਅਟੈਚ ਕਰ ਰਹੇ ਹਾਂ ਆਪਾਂ, ਕਿਉਂਕਿ ਜਿਹੜੀ ਇਹ ਫੁੱਲ ਦੀ ਆਊਟਲਾਈਨ ਹੈ ਨਾ ਆਪਾਂ ਕਵਰ ਕਰਨੀ, ਉਹ ਵੀ ਜਰੀ ਦੇ ਨਾਲ ਹੀ ਬਣਾਵਾਂਗੇ ਆਪਾਂ, ਤਾਂ ਕਿ ਸੋਹਣਾ ਲੱਗੇ। ਇਹ ਪੁੱਠੇ ਪਾਸਿਓਂ ਆਹ ਕਰਿਆ ਜਾਂਦਾ ਹੈ ਨਾ?
ਨਾ, ਸਿੱਧੇ ਪਾਸੇ।
ਨਹੀਂ ਫਿਰ ਅੱਛਾ, ਇਹ ਸਿੱਧੇ ਪਾਸੇ ਲਾ ਰਹੀ ਤੂੰ। ਜਿਹੜਾ ਉਹ ਪੁੱਠੇ ਪਾਸੇ ਹੀ ਕਰਦੀ ਹੁੰਦੀ, ਉਹ ਕਿਵੇਂ? ਉਹ ਦੂਜਾ ਤਰੀਕਾ
ਉਹ ਦੂਜਾ ਤਰੀਕਾ।
ਵੀ ਇਹ ਸਿੱਧੇ ਪਾਸੇ ਲਾ ਲਿਆ, ਉਦੋਂ ਬਾਅਦ ਇਹਦੇ ਉੱਤੇ ਆਪਾਂ ਉਹ ਫੁੱਲ ਬਣਾ ਜਰੀ ਨਾਲ ਫੁੱਲ ਉਹ ਕਰ ਦਾਂਗੇ, ਹੈ ਨਾ?
ਹਾਂ।
ਆਪਣੇ ਜਿਵੇਂ ਛੋਟੇ ਛੋਟੇ ਫੁੱਲ ਬਣੇ ਹੋਏ ਨੇ ਵਿੱਚ, ਉਹ ਦਿਖੂਗਾ ਵੀ ਫੁੱਲ ਬਣਿਆ ਹੋਇਆ।
ਹਾਂ, ਇਹ ਤਾਂ ਹੀ ਰਹੂਗਾ ਕੱਪੜਾ।
ਅੱਛਾ,
ਇਹਦੇ ਵਿੱਚ ਬਸ ਆਪਾਂ ਆਊਟਲਾਈਨ, ਮਤਲਬ ਜਿਵੇਂ ਦਾ ਫੁੱਲ ਆਪਾਂ ਨੇ ਬਣਾਉਣਾ ਉਵੇਂ ਦੇ ਵਿੱਚ ਫੁੱਲ ਬਣਾ ਸਕਦੇ ਹਾਂ ਆਊਟਲਾਈਨ ਕਰਕੇ।
ਥੋੜੀ ਮੋਟੀ ਮੋਟੀ ਜਿਹੀ ਹੋ ਜੂਗੀ।
ਹਾਂ,
ਆ ਦੇਖੋ, ਜਿਵੇਂ ਜਿੱਦਾਂ ਅਮਨ ਹੁਣ ਕਰ ਰਹੇ ਨੇ।
ਇਹਨੂੰ ਆਪਾਂ ਇੱਕ ਵਾਰ ਤਾਂ ਐਵੇਂ ਕੱਚਾ ਟਾਂਕਾ ਲਾਵਾਂਗੇ, ਫਿਰ ਇਹਦੇ ਤੇ ਦੁਬਾਰੇ ਆਪਾਂ ਇਹਨੂੰ ਫਿਲ ਕਰਾਂਗੇ,
ਠੀਕ ਆ।
ਕਿਉਂਕਿ ਆ ਜਿਹੜਾ ਇਹਦੇ ਆਲੇ ਦੁਆਲੇ ਕੱਪੜਾ ਬਚਿਆ ਵਾਧੂ ਹਨਾ, ਇਹਨੂੰ ਆਪਾਂ ਨੇ ਕਟਿੰਗ ਕਰਨਾ ਗਾ।
ਹਾਂ, ਠੀਕ ਆ।
ਫਿਰ ਨਹੀਂ, ਜੇ ਆਪਾਂ ਇਹਨੂੰ ਪਹਿਲਾਂ ਹੀ ਫਿਲ ਕਰ ਦਾਂਗੇ, ਫਿਰ ਇਹ ਕਟਿੰਗ ਕਰਾਂਗੇ ਆਪਾਂ, ਇਹਦੇ ਖੂੰਜੇ ਜਿਹੇ ਨਿਕਲ ਜਾਣਗੇ ਧਾਗੇ ਜਿਹੇ ਉਹ ਵਿੱਚ।
ਹੂੰ, ਫਲੂਸੜੇ।
ਹਾਂ, ਫਲੂਸੜੇ ਵਿੱਚ ਨਹੀਂ ਆਉਂਦੇ ਹੈਗੇ ਫਿਰ ਉਹ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਕੱਚਾ ਕੰਮ ਕਰਕੇ ਐਵੇਂ ਉਹ ਆਲੇ ਦੁਆਲੇ ਜਿਹੜਾ ਕੱਪੜਾ ਵਾਧੂ ਆ ਉਹਨੂੰ ਕਟਿੰਗ ਕਰ ਦਾਂਗੇ।
ਹਾਂ ਹਾਂ, ਇਹ ਦੋ ਨੰਬਰ ਟਾਂਕੇ ਨਾਲ ਕਰ ਰਹੇ ਹੋ?
ਹਾਂ, ਦੋ ਨੰਬਰ ਨਾਲ।
ਦੇਖੋ ਨਾ ਜਿਹੜਾ, ਹਾਂ ਦੇਖੋ ਕਿੰਨਾ ਸੋਹਣਾ ਹੋ ਗਿਆ ਨਾ ਆਊਟਲਾਈਨ।
ਇੱਥੇ ਮੇਰੇ ਤੋਂ ਸੰਘਣਾ ਲੱਗ ਗਿਆ।
ਉਹਦੇ ਬਾਅਦ ਵਿੱਚ ਵੀ ਇਹਦੇ ਆਊਟਲਾਈਨ ਦਿੱਤੀ ਜਾਊਗੀ।
ਹੁਣ ਇਹਨੂੰ ਆਪਾਂ ਕਟਰ ਨਾਲ ਕੱਟ ਦਾਂਗੇ।
ਹੂੰ, ਜਿਹੜਾ ਆਲੇ ਦੁਆਲੇ ਵੱਧ ਗਿਆ ਉਹਨੂੰ ਆਪਾਂ ਕੱਟ ਲਾਂਗੇ। ਤੇ ਜੋ ਆਪਣੇ ਇਹ ਕੱਟਣਾ, ਇਹ ਕੱਟਣਾ ਪੂਰਾ ਬਚਾ ਕੇ ਆ ਵੀ ਆਪਾਂ ਨਿਚਲਾ ਕੱਪੜਾ ਜੋ ਚੁੰਨੀ ਆ ਵੀ ਆਪਾਂ ਉਹਨੂੰ ਨਾ ਕੱਟ ਲਈਏ। ਬਸ ਇਦਾਂ ਦਾ ਜਿਹੜਾ ਵਧਿਆ ਹੋਇਆ ਉਹਨੂੰ ਆਪਾਂ ਕੱਟ ਲਾਂਗੇ ਕੈਂਚੀ ਜਾਂ ਕਟਰ ਦੀ ਮਦਦ ਨਾਲ। ਕਟਰ ਦੇ ਨਾਲ ਕੱਟਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀ, ਜੋ ਜਾਂ ਘੱਟ ਚੱਲਦਾ ਸੀ ਉਹ, ਇਸ ਕਰਕੇ ਆਪਣੇ ਕੈਂਚੀ ਲੈ ਲਿਆ। ਦੇਖੋ ਇੱਧਰੋਂ ਆਮਨੇ ਕੱਟ ਦਿੱਤਾ, ਜੋ ਇੱਧਰ ਥੋੜ੍ਹਾ ਜਿਹਾ ਹੈ ਨਾ ਵਧਮਾ ਜਿਹਾ, ਉਹਨੂੰ ਅਮਨ ਕਢਾਈ ਦੇ ਵਿੱਚ ਲੁਕਾ ਦੇਣਗੇ। ਆਹ ਲਓ ਜੀ, ਅਮਨ ਨੇ ਵਾਧੂ ਕੱਪੜਾ ਕੱਟ ਦਿੱਤਾ ਤੇ ਹੁਣ ਇਹਨੂੰ ਅਮਨ ਕਵਰ ਕਰਨਗੇ। ਜੇਕਰ ਤੁਹਾਡੇ ਵਿੱਚੋਂ ਵੀ ਹੈ ਨਾ ਕੋਈ ਭੈਣ ਇੱਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਜਿਵੇਂ ਕਈ ਵਾਰ ਹੈ ਨਾ ਆਪਣੇ ਪੁਰਾਣੀਆਂ ਚੁੰਨੀਆਂ ਪਈਆਂ ਹੁੰਦੀਆਂ ਨੇ ਅਤੇ ਆਪਣੇ ਕੋਲੇ ਸੂਟ ਹੁੰਦੇ ਨੇ ਨਵੇਂ ਹੈ ਨਾ, ਉਹਦੇ ਨਾਲ ਮੈਚਿੰਗ ਕਰਨੀ ਆ ਤਾਂ ਉਹ ਸੂਟ ਦੇ ਨਾਲ ਦਾ ਮਿਲਦਾ ਜੁਲਦਾ ਕੱਪੜਾ ਲੈ ਕੇ ਆਪਾਂ ਉਹਦੇ 'ਤੇ ਪੈਚ ਲਾ ਕੇ ਇੱਦਾਂ ਕਰ ਕਰ ਸਕਦੇ ਹਾਂ।
ਅਮਨ ਆਹ ਫੁੱਲ ਦੇ ਅਕੋਰਡਿੰਗ ਹੈ ਨਾ, ਪਹਿਲਾਂ ਜ਼ੀਰੋ ਟਾਂਕੇ ਨਾਲ ਉਹਨੂੰ ਉਲੀਕ ਲੈਣਗੇ, ਉਦੋਂ ਬਾਅਦ ਫਿਰ ਟਾਂਕਾ ਵੱਡਾ ਕਰਕੇ ਹੈ ਨਾ ਆਪਾਂ ਉਹਦੀ ਆਊਟਲਾਈਨ ਮੋਟੀ ਕਰ ਦਾਂਗੇ ਥੋੜ੍ਹੀ ਜਿਹੀ। ਤੇ ਤੁਸੀਂ ਦੇਖਿਓ ਜਦੋਂ ਬਣ ਕੇ ਹੈ ਨਾ ਪੂਰਾ ਕੰਪਲੀਟ ਹੋਊਗਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਇਹ। ਐਂ ਲਾ ਲਓ ਵੀ ਚੁੰਨੀ ਪੁਰਾਣੀ ਬਿਲਕੁਲ ਵੀ ਨਹੀਂ ਲੱਗਣੀ ਇਹ। ਤੇ ਜਿਵੇਂ ਆਹ ਗੋਟਾ ਲੱਗਿਆ ਹੋਇਆ ਹੈ ਨਾ ਪੁਰਾਣਾ, ਇਹ ਅਮਨ ਇਹ ਵੀ ਲਾਹੇਂਗੀ ਫਿਰ?
ਇਹ ਲਾ ਕੇ ਹੋਰ ਲਾ ਲਾਂਗੇ।
ਹਾਂ, ਹੁਣ ਆਪਾਂ ਨਵੇਂ ਉਹਦਾ ਰਿਵਾਜ ਦਾ ਲਾ ਦਾਂਗੇ। ਤਾਂ ਇਹ ਲਾ ਲਓ ਵੀ ਇਸ ਵੀਡੀਓ ਵਿੱਚ ਜਿੰਨਾ ਦਿਖਾਏਗਾ ਆਪਾਂ ਉਨਾ ਦਿਖਾਵਾਂਗੇ, ਤੇ ਇਹਦਾ ਪਾਰਟ ਟੂ ਵੀ ਬਣਾਵਾਂਗੇ ਆਪਾਂ ਜਦੋਂ ਐਨ ਪੂਰੀ ਕੰਪਲੀਟ ਕਰਤੀ, ਨਵੀਂ ਬਣਾਤੀ ਚੁੰਨੀ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਅਮਨ ਜੋ ਬਾਹਰ ਬਾਹਰਲਾ ਹਿੱਸਾ ਇਹਦਾ, ਉਹਦਾ ਟਾਂਕਾ ਵੱਡਾ ਕਰ ਰਹੇ ਨੇ, ਕਿਉਂਕਿ ਜੋ ਕਟਿੰਗ ਦੇ ਵਿੱਚ ਬਾਹਰ ਥੋੜ੍ਹਾ ਮੋਟਾ ਕੱਪੜਾ ਬਚਿਆ ਹੈ ਨਾ, ਉਹਨੂੰ ਅਮਨ ਇਹ ਟਾਂਕਾ ਚੌੜਾ ਕਰਕੇ ਉਹਨੂੰ ਲੁਕਾ ਦੇਣਗੇ। ਕਿੰਨੇ ਨੰਬਰ ਟਾਂਕੇ ਨਾਲ ਉਹ ਕਰ ਰਹੇ ਹੋ ਅਮਨ ਇਹ?
ਚਾਰ।
ਚਾਰ ਨੰਬਰ ਟਾਂਕੇ ਨਾਲ ਕਢਾਈ ਕਰ ਰਹੇ ਨੇ ਅਮਨ। ਆਹ ਤੁਹਾਨੂੰ ਦਿਖ ਰਿਹਾ ਹੋਊਗਾ ਅੱਗੇ ਦੇਖੋ ਨਾ ਕੱਪੜਾ ਥੋੜ੍ਹਾ ਜਿਹਾ ਵਧਮਾ, ਇਹਨੂੰ ਆਪਾਂ ਕਢਾਈ ਦੇ ਵਿੱਚ ਲੁਕਾਉਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਥੋੜ੍ਹਾ ਮੋਟਾ ਰਹਿ ਵੀ ਜਾਵੇ ਨਾ, ਮੰਨ ਕੇ ਚਲੋ ਮਾੜਾ ਮੋਟਾ, ਤਾਂ ਉਹ ਸੋਹਣਾ ਹੀ ਲੱਗੂਗਾ। ਆਹ ਦੇਖੋ ਜਿਵੇਂ ਹੈ ਨਾ ਜਰੀ ਦੇ ਉੱਤੇ ਥੋੜ੍ਹਾ ਜਿਹਾ ਰਹਿੰਦਾ ਹੈ ਨਾ, ਉਹ ਇੱਦਾਂ ਲੱਗਦਾ ਨਾ ਵੀ ਜਰੀ ਦੇ ਉੱਤੇ ਜਿਵੇਂ ਆਪਾਂ ਨੇ ਇਹ ਪਿੰਕ ਕਲਰ ਦੀ ਆਊਟਲਾਈਨ ਦਿੱਤੀ ਹੁੰਦੀ ਆ। ਜਦੋਂ ਬਿਲਕੁਲ ਆਪਾਂ ਨਾਲ ਦੇ ਕੱਪੜੇ ਦਾ ਕਰਦੇ ਹਾਂ ਹੈ ਨਾ, ਤਾਂ ਉਹ ਵਿੱਚ ਹੀ ਮੈਚ ਪਤਾ ਹੀ ਨਹੀਂ ਲੱਗਦਾ ਨਾ ਵੀ ਆਪਣੇ ਨਵਾਂ ਲਾਇਆ। ਹਾਂ, ਇਹ ਨਹੀਂ ਹੈਗਾ ਵੀ ਆਪਾਂ ਇਹ ਚੁੰਨੀ ਦੇ ਬਿਲਕੁਲ ਨਾਲ ਦਾ ਕਲਰ ਹੀ ਲੈਣਾ। ਕਈ ਵਾਰ ਆਪਣਾ ਸੂਟ ਹੋਰ ਕਲਰ ਦਾ ਵੀ ਹੁੰਦਾ, ਜਿਵੇਂ ਗਰੀਨ, ਯੈਲੋ, ਚਿੱਟਾ ਹੈ ਨਾ, ਤਾਂ ਆਪਾਂ ਉੱਦਾਂ ਦਾ ਕੱਪੜਾ ਲੈ ਕੇ ਵੀ ਚੁੰਨੀ ਚਾਹੇ ਆਪਣੀ ਹੋਰ ਕਲਰ ਦੀ ਹੋਵੇ, ਉੱਦਾਂ ਦਾ ਕੱਪੜਾ ਲੈ ਕੇ ਵੀ ਆਪਾਂ ਪੈਚ ਲਾ ਸਕਦੇ ਆ। ਐਂ ਵੀ ਜਿਹੜੇ ਕਲਰ ਦਾ ਆਪਣਾ ਸੂਟ ਆ, ਉਹ ਕਲਰ ਦਾ ਕੱਪੜਾ ਲੈ ਕੇ ਹੈ ਨਾ ਚੁੰਨੀ ਉੱਤੇ ਪੈਚ ਲਾ ਕੇ ਆਪਾਂ ਉਹ ਸੂਟ ਨਾਲ ਮੈਚਿੰਗ ਕਰ ਸਕਦੇ ਹਾਂ। ਦੇਖੋ ਜਿਉਂ-ਜਿਉਂ ਬਣਦਾ ਜਾ ਰਿਹਾ, ਸੋਹਣਾ ਹੁੰਦਾ ਜਾ ਰਿਹਾ। ਦੇਖੋ ਜੀ ਕਿੰਨਾ ਸੋਹਣਾ ਹੁੰਦਾ ਜਾ ਰਿਹਾ। ਪਹਿਲਾਂ ਮੈਂ ਸੋਚਿਆ ਸੀਗਾ ਨਾ ਜੋ ਨੀਚੇ ਫੁੱਲ ਜਿਹੇ ਬਣੇ ਹੋਏ ਨੇ ਨਾ ਵੀ ਕਿਤੇ ਉਹਨਾਂ ਕਰਕੇ ਔੜ ਜਿਹਾ ਨਾ ਲੱਗੇ, ਪਰ ਉਹ ਟਾਂਕਾ ਚੌੜਾ ਕਰਕੇ ਚਾਰ ਨੰਬਰ ਦਾ ਟਾਂਕਾ ਕਰਕੇ ਹੈ ਨਾ ਐਂ ਵੀ ਫੁੱਲ ਦੀ ਪੂਰੀ ਵਧੀਆ ਸ਼ੇਪ ਬਣ ਗਈ।
ਐਂ ਲਾ ਲਓ ਵੀ ਅਮਨ ਦੀ ਚੁੰਨੀ ਦੀ ਗੱਲ ਬਣ ਗਈ। ਲਓ ਜੀ, ਫੁੱਲ ਕੰਪਲੀਟ ਹੋ ਚੁੱਕਿਆ ਤੇ ਇਹਦੇ ਜੋ ਵਾਧੇ ਧਾਗੇ ਨੇ ਅਮਨ ਹੁਣ ਕੱਟਣਗੇ ਤੇ ਤੁਹਾਨੂੰ ਆਪਾਂ ਦਿਖਾਉਣੇ ਆ ਫਿਰ ਪੂਰਾ ਕੰਪਲੀਟ ਹੋਇਆ। ਥੋੜ੍ਹਾ ਬਹੁਤਾ ਹੀ ਰਹਿ ਗਿਆ ਸੀਗਾ। ਤੇ ਦੇਖੋ ਜੀ, ਫਰੇਮ ਆਪਾਂ ਲਾਤਾ ਤੇ ਹੁਣ ਤੁਹਾਨੂੰ ਆਪਾਂ ਨੂੰ ਫੁੱਲ ਦਿਖਾ ਰਹੇ ਹਾਂ। ਤੇ ਦੇਖੋ ਕਿੰਨਾ ਸੋਹਣਾ ਕੰਮ ਹੋਇਆ, ਪੈਚ ਲਾ ਕੇ ਉੱਤੇ ਹੈ ਨਾ ਜਰੀ ਨਾਲ ਉਹਦੀ ਆਊਟਲਾਈਨ ਦਿੱਤੀ ਗਈ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇਕਰ ਕਿਸੇ ਵੀ ਭੈਣ ਨੇ ਇੱਦਾਂ ਦਾ ਕੰਮ ਕਰਾਉਣਾ ਨਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣੇ ਨਾਲ ਜਿਹੜੇ ਵੀ ਹੈ ਨਾ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ।
ਤੇ ਬਾਕੀ ਇਹਨੂੰ ਪੂਰੀ ਤਰ੍ਹਾਂ ਤਿਆਰ ਕਰਕੇ ਆਪਾਂ ਚੁੰਨੀ ਫੇਰ ਤੁਹਾਨੂੰ ਸਾਰੀ ਵੀਡੀਓ ਵੀ ਕਿਵੇਂ ਦੀ ਬਣ ਗਈ ਸੀ ਚੁੰਨੀ ਹਨਾ, ਉਹ ਦਿਖਾਵਾਂਗੇ।
ਹਾਂ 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 ਬਾਕੀ
ਤੇ ਬਾਕੀ ਇਹ ਦੱਸਿਓ ਵੀ ਇਹਦੇ ਤੇ ਕੋਈ ਹੋਰ ਆਪਾਂ ਕੁਛ ਕਰ ਸਕਦੇ ਹਾਂ, ਪੱਤੀਆਂ ਵਗੈਰਾ ਲਾਈਏ ਜਾਂ ਵੀ ਐਵੇਂ ਰੱਖ ਲਈਏ।
ਹਾਂ ਵੀ ਜਾਂ ਇੱਦਾਂ ਹੀ ਰੱਖ ਲਈਏ। ਤੇ ਬਾਕੀ ਹੋਰ ਵੀ ਦੇਖਾਂਗੇ ਇਹਦੇ ਵਿੱਚ ਆਪਾਂ ਕੀ ਕੁਝ ਨਵੇਂ ਟੱਚ ਦੇਣੇ ਨੇ, ਤੇ ਉਹ ਆਪਾਂ ਤੁਹਾਨੂੰ ਸੈਕਿੰਡ ਪਾਰਟ ਦੇ ਵਿੱਚ ਦਿਖਾਵਾਂਗੇ ਜਿੰਨਾ ਵੀ ਕੰਪਲੀਟ ਹੋਇਆ। ਤੇ ਕੋਈ ਗਲਤੀ ਹੋਈ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।